ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ, ਮੱਤੀ ਦੀ ਅੰਜੀਲ 5 ਅਧਿਆਇ ਦੀ 3 ਆਇਤ ਤੋਂ ਲੈ ਕੇ 12 ਆਇਤ ਤੱਕ। ਉਹ ਉਸ ਸਮੇਂ ਦੀ ਗੱਲ ਹੈ ਜਦੋਂ ਪ੍ਰਭੂ ਯਿਸੂ ਮਸੀਹ ਨੇ ਆਪਣੀ ਸੇਵਕਾਈ ਸ਼ੁਰੂ ਕੀਤੀ। ਉਹ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਸੇਵਕਾਈ ਅਤੇ ਪ੍ਰਚਾਰ ਕਰਦਾ ਸੀ, ਲੋਕਾਂ ਨੂੰ ਉਹਨਾਂ ਦੀਆਂ ਬਿਮਾਰੀਆਂ ਤੋਂ ਚੰਗਾ ਕਰਦਾ ਸੀ। ਇੱਕ ਦਿਨ ਪ੍ਰਭੂ ਯਿਸੂ ਮਸੀਹ ਨੇ ਭੀੜ ਨੂੰ ਵੇਖ ਕੇ ਉਹ ਪਹਾੜ ਉੱਤੇ ਚੜ੍ਹ ਗਿਆ। ਜਦੋਂ ਚੇਲੇ ਉਸ ਦੇ ਕੋਲ ਆਏ ਤਾਂ ਯਿਸੂ ਮਸੀਹ ਉਹਨਾਂ ਨੂੰ ਉਪਦੇਸ਼ ਦੇਣ ਲੱਗਾ। ਪ੍ਰਭੂ ਯਿਸੂ ਮਸੀਹ ਨੇ ਪਰਮੇਸ਼ਰ ਦੇ ਰਾਜ ਦਾ ਪ੍ਰਚਾਰ ਕਰਨਾ ਸ਼ੁਰੂ ਕੀਤਾ। ਯੂਹੰਨਾ ਤੋਂ ਬਪਤਿਸਮਾ ਲੈਣ ਤੋਂ ਬਾਅਦ ਪ੍ਰਭੂ ਯਿਸੂ ਮਸੀਹ ਨੇ 40 ਦਿਨ ਦਾ ਉਪਵਾਸ ਵੀ ਰੱਖਿਆ। ਫਿਰ ਸ਼ੈਤਾਨ ਦੁਆਰਾ ਉਸ ਦੀ ਪ੍ਰੀਖਿਆ ਹੋਈ, ਸ਼ੈਤਾਨ ਤੋਂ ਜੈ ਪ੍ਰਾਪਤ ਕੀਤੀ। ਫਿਰ ਪ੍ਰਭੂ ਯਿਸੂ ਮਸੀਹ ਨੇ 12 ਚੇਲਿਆਂ ਨੂੰ ਚੁਣਿਆ ਜੋ ਉਸ ਦੇ ਨਾਲ ਰਹਿ ਕੇ ਪ੍ਰਚਾਰ ਸੁਣਾਇਆ ਕਰਦੇ ਸੀ। ਜਦੋਂ ਪ੍ਰਭੂ ਯਿਸੂ ਮਸੀਹ ਜਿੱਥੇ ਜਾਂਦੇ ਸੀ, ਚੇਲੇ ਵੀ ਉਸ ਦੇ ਪਿੱਛੇ ਪਿੱਛੇ ਜਾਂਦੇ ਸੀ। ਪ੍ਰਭੂ ਗਲੀਲ ਵਿੱਚ ਫਿਰਦਿਆਂ ਆਰਾਧਨਾਲਿਆਂ ਵਿੱਚ ਉਪਦੇਸ਼ ਕਰਦੇ ਸਨ, ਲੋਕਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਨੂੰ ਚੰਗਾ ਕਰਦੇ ਸੀ। ਪ੍ਰਭੂ ਦਾ ਸਾਰੀ ਤਰਫ ਯਿਸੂ ਦਾ ਯਸ਼ ਫੈਲ ਗਿਆ। ਯਰੂਸ਼ਲਮ, ਯਹੂਦੀਆ, ਗਲੀਲ, ਯਰਦਨ ਨਦੀ ਦੇ ਪਾਰ ਭੀੜ ਦੀ ਭੀੜ ਉਸ ਦੇ ਪਿੱਛੇ ਹੋ ਗਈ। ਭੀੜ ਨੂੰ ਵੇਖ ਕੇ ਪਹਾੜ ਤੇ ਚੜ੍ਹ ਗਿਆ। ਜੋ ਜੋ ਧੰਨ ਦੀਆਂ ਗੱਲਾਂ ਉਹਨੇ ਵਚਨਾਂ ਵਿੱਚ ਪ੍ਰਭੂ ਨੇ ਆਖੀਆਂ, ਉਹ ਸਾਡੇ ਪ੍ਰਭੂ ਵਿੱਚ ਵੀ ਪਾਈਆਂ ਜਾਂਦੀਆਂ ਹਨ ਅਤੇ ਪ੍ਰਭੂ ਵੀ ਚਾਹੁੰਦਾ ਹੈ ਸਾਡੇ ਜੀਵਨ ਵਿੱਚ ਵੀ ਉਹ ਗੱਲਾਂ ਪਾਈਆਂ ਜਾਣ। ਪ੍ਰਭੂ ਯਿਸੂ ਮਸੀਹ ਨੇ ਆਖਿਆ, ਧੰਨ ਉਹ ਹਨ ਜੋ ਮਨ ਦੇ ਗਰੀਬ ਹਨ। ਮਸੀਹ ਜੀਵਨ ਜਿਉਣ ਦੇ ਲਈ, ਮਸੀਹ ਦੇ ਸਮਾਨ ਆਪਣੇ ਸੁਭਾਅ ਨੂੰ ਬਣਾਉਣ ਲਈ ਆਪਣੇ ਆਪ ਨੂੰ ਨੀਵਾਂ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਵੀ ਆਪਣੇ ਆਪ ਨੂੰ ਇੰਨਾ ਨੀਵਾਂ ਕੀਤਾ, ਸਵਰਗ ਦੀ ਮਹਿਮਾ ਛੱਡ ਕੇ ਇਸ ਸੰਸਾਰ ਵਿੱਚ ਆਇਆ, ਮਨੁੱਖ ਦੀ ਦੇਹ ਧਾਰਨ ਕੀਤੀ, ਇੱਕ ਦਾਸ ਦੇ ਸਮਾਨ ਹੋ ਗਿਆ। ਇਸ ਤਰ੍ਹਾਂ ਆਪਣੇ ਆਪ ਨੂੰ ਨੀਵਾਂ ਕਰਨ ਦੀ ਜ਼ਰੂਰਤ ਹੈ। ਔਰ ਗਰੀਬ, ਮਨ ਦੇ ਗਰੀਬ ਹੋਣ ਦਾ ਮਤਲਬ ਆਪਣੇ ਆਪ ਨੂੰ ਨੀਵਾਂ ਕਰਨਾ ਜਾਂ ਆਪਣੇ ਆਪ ਨੂੰ ਖਾਲੀ ਕਰਨਾ। ਇਸ ਤਰ੍ਹਾਂ ਦਾ ਵਿਅਕਤੀ ਬਣਨਾ ਜੋ ਪਰਮੇਸ਼ਰ ਉੱਤੇ ਪੂਰੀ ਤਰ੍ਹਾਂ ਭਰੋਸਾ ਰੱਖੇ। ਅਗਰ ਅਸੀਂ ਸਵਰਗ ਦੇ ਰਾਜ ਨੂੰ ਵੇਖਣਾ ਚਾਹੁੰਦੇ ਹਾਂ ਤਾਂ ਸਾਨੂੰ ਆਤਮਿਕ ਤੌਰ ਤੇ ਨੀਵਾਂ ਹੋਣ ਦੀ ਬਹੁਤ ਜ਼ਰੂਰਤ ਹੈ। ਸਾਡੇ ਕੋਲੇ ਇਸ ਤਰ੍ਹਾਂ ਦਾ ਕੁਝ ਨਹੀਂ ਕਿ ਅਸੀਂ ਆਪਣੇ ਆਪ ਨੂੰ ਬਚਾ ਸਕੀਏ। ਸਾਨੂੰ ਮੰਨਣਾ ਹੋਵੇਗਾ ਕਿ ਅਸੀਂ ਪਾਪੀ, ਗੁਨਾਹਗਾਰ, ਦੰਡ ਦੇ ਯੋਗ ਹਾਂ। ਅਗਰ ਸਾਡੇ ਉੱਤੇ ਪਰਮੇਸ਼ਰ ਦਇਆ ਨਹੀਂ ਕਰੇਗਾ ਤਾਂ ਅਸੀਂ ਨਾਸ਼ ਹੋ ਜਾਵਾਂਗੇ। ਸਾਡੇ ਵਿੱਚ ਘਮੰਡ ਕਰਨ ਦੀ ਕੋਈ ਵੀ ਗੱਲ ਨਹੀਂ ਹੋਣੀ ਚਾਹੀਦੀ, ਕਿਉਂਕਿ ਵਚਨ ਵਿੱਚ ਲਿਖਿਆ ਹੈ ਪਰਮੇਸ਼ਰ ਘਮੰਡੀਆਂ ਦਾ ਸਾਹਮਣਾ ਕਰਦਾ ਹੈ, ਜੋ ਆਪਣੇ ਆਪ ਨੂੰ ਨੀਵਾਂ ਕਰਦਾ ਹੈ ਪਰਮੇਸ਼ਰ ਉਸ ਉੱਤੇ ਦਇਆ ਕਰਦਾ ਹੈ। ਪਰਮੇਸ਼ਵਰ ਤੁਹਾਡੇ ਉੱਪਰ ਦਇਆ ਨਾ ਕਰੇ, ਤੁਹਾਡੇ ਉੱਤੇ ਕਿਰਪਾ ਨਾ ਕਰੇ, ਤੁਸੀਂ ਨਾਸ਼ ਹੋ ਜਾਓਗੇ। ਤੁਸੀਂ ਆਪਣੇ ਆਪ ਨੂੰ ਨੀਵਾਂ ਕਰਦੇ ਹੋ ਤਾਂ ਪਰਮੇਸ਼ਵਰ ਨੇ ਆਖਿਆ ਪਰਮੇਸ਼ਵਰ ਦਾ ਸਵਰਗ ਦਾ ਰਾਜ ਤੁਹਾਡਾ ਹੈ।
ਅੱਗੇ ਪ੍ਰਭੂ ਯਿਸ਼ੂ ਮਸੀਹ ਨੇ ਆਖਿਆ, ਜੋ ਸੋਗ ਕਰਦੇ ਹਨ ਉਹ ਸ਼ਾਂਤੀ ਪਾਉਣਗੇ। ਪ੍ਰਭੂ ਇੱਧਰ ਇਹ ਨਹੀਂ ਕਹਿ ਰਹੇ ਕਿ ਰੋਣਾ ਜਾਂ ਵਿਲਾਪ ਕਰਨਾ ਚਾਹੀਦਾ ਹੈ। ਸੋਗ ਦਾ ਮਤਲਬ ਪਛਤਾਣਾ। ਇੱਕ ਮਨੁੱਖ ਜਦੋਂ ਪਛਤਾਪ ਕਰ ਲੈਂਦਾ ਹੈ ਕਿ ਉਹ ਪਾਪੀ ਹੈ, ਦੰਡ ਦੀ ਯੋਗ ਹੈ, ਫਿਰ ਉਹ ਪ੍ਰਭੂ ਦੀ ਕਿਰਪਾ ਪਾਉਣ ਲਈ ਪਛਤਾਪ ਕਰਦਾ ਹੈ। ਜਦੋਂ ਅਸੀਂ ਪਾਪਾਂ ਤੋਂ ਪਛਤਾਉਂਦੇ ਹਾਂ, ਸਾਡਾ ਦਿਲ ਸੋਗ ਨਾਲ ਭਰ ਜਾਂਦਾ ਹੈ। ਬਿਨਾਂ ਅਸੀਂ ਪਛਤਾਪ ਤੋਂ ਪਾਪਾਂ ਦੀ ਖਿਮਾ ਨਹੀਂ ਪਾ ਸਕਦੇ। ਜੋ ਪਛਤਾਪ ਕਰੇਗਾ ਉਹ ਛੁਟਕਾਰੇ ਦੀ ਆਸ਼ੀਸ਼ ਪਾਏਗਾ, ਕਿਉਂਕਿ ਜੋ ਸੋਗ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਹੁੰਦਾ ਹੈ ਉਹ ਮਨ ਫਿਰਾਉਣਾ ਹੁੰਦਾ ਹੈ, ਜੋ ਮੁਕਤੀ ਦਾ ਕਾਰਨ ਬਣਦਾ ਹੈ। ਅਸੀਂ ਆਪਣੇ ਲਈ ਨਹੀਂ ਸ਼ੋਕਿਤ ਹੋਣਾ, ਦੂਸਰਿਆਂ ਦੇ ਪਾਪਾਂ ਲਈ ਵੀ ਸ਼ੋਕਿਤ ਹੋਣਾ ਹੈ। ਇਸ ਦਾ ਮਤਲਬ ਜੋ ਲੋਕ ਗੁਵਾਚੇ ਹਨ, ਪਰਮੇਸ਼ਰ ਤੋਂ ਦੂਰ ਹਨ, ਨਰਕ ਦੇ ਰਸਤੇ ਤੇ ਜਾ ਰਹੇ ਹਨ, ਹਰ ਗਵਾਚੇ ਹੋਏ ਲੋਕ ਲਈ ਛੁਟਕਾਰੇ ਲਈ ਹੰਝੂਆਂ ਦੇ ਨਾਲ ਪ੍ਰਾਰਥਨਾ ਕਰਨੀ ਹੈ। ਉਹ ਸਾਡੇ ਸੋਗ ਵਾਲੇ ਮਨ ਨੂੰ ਸ਼ਾਂਤੀ ਅਤੇ ਆਨੰਦ ਨਾਲ ਭਰ ਦੇਵੇਗਾ। ਅੱਗੇ ਅਸੀਂ ਵਚਨ 'ਚ ਦੇਖਦੇ ਹਾਂ, ਧੰਨ ਉਹ ਹਨ ਜੋ ਮਨ ਦੇ ਹਲੀਮ ਹਨ। ਹਲੀਮਤਾਈ ਜੀਵਨ ਦਾ ਉਹ ਗੁਣ ਹੈ ਜੋ ਹਰੇਕ ਵਿਸ਼ਵਾਸੀ ਨੂੰ ਪਰਮੇਸ਼ਰ ਉੱਪਰ ਆਪਣੇ ਆਪ ਨੂੰ ਸੌਂਪਣ ਲਈ ਹੁੰਦਾ ਹੈ, ਕਿਉਂਕਿ ਹਲੀਮ ਲੋਕ ਹੀ ਪਰਮੇਸ਼ਰ ਦੀ ਅਧੀਨਤਾ ਵਿੱਚ ਰਹਿ ਸਕਦੇ ਹਨ। ਹਲੀਮ ਹੋਣ ਦਾ ਮਤਲਬ ਸਹਿਣਸ਼ੀਲ ਹੋਣਾ, ਪਰਮੇਸ਼ਰ ਲਈ ਦੁੱਖ ਚੱਕਣ ਲਈ ਤਿਆਰ ਰਹਿਣਾ। ਹਲੀਮ ਲੋਕ ਪਰਮੇਸ਼ਰ ਦੀ ਅਧੀਨਤਾ ਨੂੰ ਸਵੀਕਾਰ ਕਰਦੇ ਹਨ, ਜੋ ਕੁਝ ਵੀ ਪ੍ਰਭੂ ਲਈ ਸਹਿਣਾ ਪਵੇ ਤਿਆਰ ਰਹਿੰਦੇ ਹਨ। ਹਲੀਮ ਵਿਅਕਤੀ ਕਿਸੇ ਵੀ ਗੱਲ ਵਿੱਚ ਕ੍ਰੋਧ ਨਹੀਂ ਕਰਦੇ, ਉਹ ਹਮੇਸ਼ਾ ਪ੍ਰਭੂ ਦੀ ਕਿਰਪਾ ਨਾਲ ਆਪਣੇ ਆਪ ਨੂੰ ਸ਼ਾਂਤ ਰੱਖਦੇ ਹਨ ਅਤੇ ਉਹ ਸਬਰ ਵਿਅਕਤੀ ਤਰ੍ਹਾਂ ਵਿਵਹਾਰ ਕਰਦੇ ਹਨ। ਯੀਸ਼ੂ ਨੇ ਆਪਣੇ ਜੀਵਨ ਤੋਂ ਸਾਨੂੰ ਸਿਖਾਇਆ ਹੈ। ਉਹ ਨਿਰਦੋਸ਼ ਹੋ ਕੇ ਹਰ ਇਲਜ਼ਾਮ ਨੂੰ, ਵਿਰੋਧ ਨੂੰ ਸਹਿ ਗਿਆ ਅਤੇ ਕਦੇ ਵੀ ਕਿਸੇ ਦਾ ਵਿਰੋਧ ਨਹੀਂ ਕੀਤਾ। ਪ੍ਰਭੂ ਦੀ ਤਰ੍ਹਾਂ ਸਾਡੇ ਜੀਵਨ ਵਿੱਚ ਨਮਰਤਾਈ ਦਾ ਸੁਭਾਅ ਲਿਆਉਣਾ ਚਾਹੀਦਾ ਹੈ ਤਾਂ ਕਿ ਪਰਮੇਸ਼ਰ ਦੇ ਰਾਜ ਦੇ ਅਧਿਕਾਰੀ ਬਣ ਸਕੀਏ। ਅੱਗੇ ਅਸੀਂ ਦੇਖਦੇ ਹਾਂ, ਧੰਨ ਉਹ ਹਨ ਜੋ ਧਰਮ ਦੇ ਭੁੱਖੇ ਪਿਆਸੇ ਹਨ, ਉਹ ਰਜਾਏ ਜਾਣਗੇ। ਇੱਧਰ ਅਸੀਂ ਦੇਖਦੇ ਹਾਂ, ਜਿਸ ਧਰਮ ਦੀ ਗੱਲ ਹੋ ਰਹੀ ਹੈ, ਪਰਮੇਸ਼ਰ ਕਰ ਰਿਹਾ ਹੈ, ਸਾਡੇ ਅੰਦਰ ਸਹੀ ਜੀਵਨ ਜਿਉਣ ਦੀ ਗੱਲ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦਾ ਜੀਵਨ ਜਿਸ ਵਿੱਚ ਪਾਪ ਦਾ ਵਿਰੋਧ ਕਰੀਏ, ਉਸ ਤਰ੍ਹਾਂ ਦਾ ਜੀਵਨ ਹੋਣਾ ਚਾਹੀਦਾ ਜੋ ਪਰਮੇਸ਼ਰ ਨੂੰ ਪਸੰਦ ਹੋ। ਸਾਡੇ ਅੰਦਰ ਇਸ ਤਰ੍ਹਾਂ ਦੀ ਇੱਛਾ ਹੋਣੀ ਚਾਹੀਦੀ ਹੈ, ਮੈਂ ਆਪਣੇ ਪਰਮੇਸ਼ਰ ਲਈ ਖਰਾ ਅਤੇ ਸਚਾਈ ਵਾਲਾ ਜੀਵਨ ਗੁਜ਼ਾਰਾਂਗਾ। ਪਰਮੇਸ਼ਰ ਦੇ ਸਾਹਮਣੇ ਮਨ ਦਾ ਸ਼ੁੱਧ ਹੋਣਾ ਹੀ ਧਾਰਮਿਕਤਾ ਹੈ। ਧੰਨ ਹੈ ਉਹ ਜੋ ਖਰਾਈ ਦਾ ਜੀਵਨ ਜਿਉਣ ਲਈ ਭੁੱਖ ਅਤੇ ਪਿਆਸ ਰੱਖਦੇ ਹਨ। ਪਰਮੇਸ਼ਰ ਦੇ ਸਾਹਮਣੇ ਇੱਛਾ, ਲਾਲਸਾ ਸਹੀ ਹੋਣੀ ਚਾਹੀਦੀ ਹੈ। ਭੁੱਖ ਅਤੇ ਪਿਆਸ ਉਸ ਵਿਅਕਤੀ ਨੂੰ ਲੱਗਦੀ ਹੈ ਜੋ ਜਿੰਦਾ ਹੈ। ਜੋ ਵਿਅਕਤੀ ਮਰਿਆ ਉਸ ਨੂੰ ਭੁੱਖ ਪਿਆਸ ਨਹੀਂ ਲੱਗਦੀ। ਠੀਕ ਇਸੇ ਤਰ੍ਹਾਂ ਆਤਮਿਕ ਵਿਅਕਤੀ ਦੇ ਅੰਦਰ ਵਚਨ ਦੀ ਭੁੱਖ ਪਿਆਸ ਹੋਵੇਗੀ।
ਜੋ ਆਤਮਿਕ ਤੌਰ ਤੇ ਮਰਿਆ ਹੈ, ਉਹ ਕਦੇ ਵੀ ਪਰਮੇਸ਼ਰ ਦੇ ਸਾਹਮਣੇ ਖਰਾਈ ਸਚਾਈ ਦਾ ਜੀਵਨ ਦੀ ਇੱਛਾ ਨਹੀਂ ਰੱਖੇਗਾ, ਨਾ ਹੀ ਉਸ ਨੂੰ ਪਰਮੇਸ਼ਰ ਦੀ ਭੁੱਖ ਪਿਆਸ ਹੋਵੇਗੀ। ਪ੍ਰਭੂ ਨੇ ਉਹਨਾਂ ਨਾਲ ਹੀ ਵਾਅਦਾ ਕੀਤਾ ਹੈ ਜੋ ਧਰਮ ਦੇ ਭੁੱਖੇ ਪਿਆਸੇ ਹਨ। ਕੀ ਤੁਹਾਡੇ ਅੰਦਰ ਧਾਰਮਿਕਤਾ ਦੀ ਭੁੱਖ ਪਿਆਸ ਹੈ? ਖਰਾਈ ਦਾ ਜੀਵਨ ਜਿਉਣ ਲਈ ਭੁੱਖ ਪਿਆਸ ਹੈ? ਤਾਂ ਤੁਸੀਂ ਆਤਮਾ ਵਿੱਚ ਜਿਉਂਦੇ ਹੋ। ਅੱਗੇ ਅਸੀਂ ਵਚਨ ਦੇਖਦੇ ਹਾਂ, ਧੰਨ ਉਹ ਹਨ ਜੋ ਦਇਆਵਾਨ ਹੈ। ਦਇਆ ਦਾ ਮਤਲਬ ਸ਼ਮਾ ਕਰਨਾ। ਅਗਰ ਕਿਸੇ ਨੇ ਤੁਹਾਡੇ ਨਾਲ ਅਪਰਾਧ ਕੀਤਾ ਹੋਵੇ, ਤੁਹਾਡੀ ਬੇਇੱਜ਼ਤੀ ਕੀਤੀ ਹੋਵੇ, ਉਸ ਦੇ ਬਦਲਾ ਨਾ ਲੈ ਕੇ ਉਸ ਉੱਤੇ ਦਇਆ ਕਰਨਾ, ਉਸ ਨੂੰ ਸ਼ਮਾ ਕਰਨਾ, ਇਸ ਵਚਨ ਦਾ ਮਤਲਬ ਹੈ। ਜਿਵੇਂ ਤੁਹਾਡੇ ਪਿਤਾ ਦਇਆਵਾਨ ਹੈ, ਉਸੇ ਤਰ੍ਹਾਂ ਤੁਸੀਂ ਵੀ ਦਇਆਵਾਨ ਬਣੋ। ਜਿਸ ਤਰ੍ਹਾਂ ਪ੍ਰਭੂ ਤੁਹਾਡਾ ਦੂਸਰਿਆਂ ਦੀ ਜ਼ਰੂਰਤ ਲਈ ਭਰ ਜਾਂਦਾ ਸੀ, ਸਾਡਾ ਮਨ ਵੀ ਕਿਸੇ ਜ਼ਰੂਰਤ ਵਿਅਕਤੀ ਦੇ ਲਈ ਦਇਆ ਨਾਲ ਭਰ ਜਾਣਾ ਚਾਹੀਦਾ ਹੈ। ਜਿਸ ਤਰ੍ਹਾਂ ਸਾਡਾ ਪ੍ਰਭੂ ਬਿਮਾਰ ਵਿਅਕਤੀ ਨੂੰ ਵੇਖਦਾ ਸੀ, ਉਹਦੇ ਤੇ ਤਰਸ ਖਾਂਦਾ ਸੀ, ਤੁਹਾਨੂੰ ਵੀ ਦੂਜਿਆਂ ਦੇ ਉੱਪਰ ਤਰਸ ਖਾਣਾ ਚਾਹੀਦਾ ਹੈ। ਅੱਗੇ ਅਸੀਂ ਦੇਖਦੇ ਹਾਂ, ਜੋ ਕੁਝ ਸਾਡੇ ਤੋਂ ਹੋ ਸਕੇ ਉਹਨਾਂ ਲਈ ਕਰਨਾ ਹੈ। ਦਇਆ ਭਰਿਆ ਜੀਵਨ ਸਾਡਾ ਵੀ ਹੋਣਾ ਚਾਹੀਦਾ ਹੈ, ਕਿਉਂਕਿ ਵਚਨ ਵਿੱਚ ਲਿਖਿਆ ਹੈ, ਜੋ ਦਇਆਵਾਨ ਹੈ ਉਹਨਾਂ ਉੱਤੇ ਦਇਆ ਕੀਤੀ ਜਾਵੇਗੀ, ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਦੂਸਰਿਆਂ ਦੇ ਉੱਪਰ ਤਰਸ ਖਾ ਕੇ ਉਹਨਾਂ ਦੀ ਮਦਦ ਕੀਤੀ ਹੋਵੇ, ਕਿਉਂਕਿ ਉਹ ਪ੍ਰਭੂ ਦੀ ਦਇਆ ਨੂੰ ਪ੍ਰਾਪਤ ਕਰਨਗੇ। ਧੰਨ ਉਹ ਹਨ ਜਿਨ੍ਹਾਂ ਦੇ ਮਨ ਸ਼ੁੱਧ ਹੈ, ਕਿਉਂਕਿ ਉਹ ਪਰਮੇਸ਼ਰ ਨੂੰ ਵੇਖਣਗੇ। ਸਭ ਤੋਂ ਪਹਿਲਾਂ ਆਪਣੇ ਮਨ ਦੀ ਚੌਕਸੀ ਕਰ। ਇਸ ਸੰਸਾਰ ਵਿੱਚ ਕਈ ਪ੍ਰਕਾਰ ਦੀ ਬੁਰਾਈ, ਪਾਪ, ਅਸ਼ੁੱਧਤਾਈ, ਜਿਸ ਤੋਂ ਸਾਡਾ ਮਨ ਅਸ਼ੁੱਧ ਹੋ ਜਾਂਦਾ ਹੈ ਅਤੇ ਉਸ ਅਸ਼ੁੱਧ ਮਨ ਦੇ ਨਾਲ ਅਸੀਂ ਪਰਮੇਸ਼ਰ ਦੇ ਨਾਲ ਰਿਸ਼ਤਾ ਨਹੀਂ ਬਣਾ ਸਕਦੇ। ਪ੍ਰਭੂ ਚਾਹੁੰਦਾ ਹੈ ਸਾਡੇ ਵਿੱਚ ਅਪਵਿੱਤਰਤਾਈ ਨਾ ਰਹੇ, ਕੋਈ ਵੀ ਅਸ਼ੁੱਧਤਾ ਨਾ ਰਹੇ, ਸਭ ਪ੍ਰਕਾਰ ਦੀ ਬੁਰਾਈਆਂ ਤੋਂ ਸ਼ੁੱਧ ਰਹੀਏ। ਅਸੀਂ ਆਪਣੇ ਮਨ ਨੂੰ ਸ਼ੁੱਧ ਰੱਖਣਾ ਹੈ, ਕਿਉਂਕਿ ਫੇਰ ਹੀ ਅਸੀਂ ਆਪਣੇ ਪਰਮੇਸ਼ਰ ਨੂੰ ਵੇਖ ਪਾਵਾਂਗੇ। ਧੰਨ ਉਹ ਹਨ ਜੋ ਮੇਲ ਕਰਾਉਣ ਵਾਲੇ ਹਨ, ਪੁੱਤਰ ਅਖਵਾਉਣਗੇ। ਸੁਲ੍ਹਾ ਕਰਾਉਣ ਵਾਲਾ, ਸ਼ਾਂਤੀ ਸਥਾਪਿਤ ਕਰਨ ਵਾਲਾ। ਦੋ ਲੋਕਾਂ ਦਾ ਝਗੜਾ ਹੁੰਦੇ ਹੋਏ ਉਹ ਸੁਲ੍ਹਾ ਕਰਵਾਉਂਦਾ ਹੋਵੇ ਅਤੇ ਦੋ ਲੋਕਾਂ ਦਾ ਮੇਲ ਕਰਾਉਂਦਾ ਹੋਵੇ, ਇਹ ਕੰਮ ਪ੍ਰਭੂ ਨੇ ਵੀ ਸਾਡੇ ਨਾਲ ਕੀਤਾ। ਜੋ ਪਰਮੇਸ਼ਵਰ ਨਾਲ ਦੂਰੀ ਸੀ, ਉਹ ਯੀਸ਼ੂ ਮਸੀਹ ਨੇ ਖਤਮ ਕੀਤੀ, ਸਾਡਾ ਮੇਲ ਪਰਮੇਸ਼ਰ ਨਾਲ ਕਰਾਇਆ। ਉਹ ਕੰਮ ਅਸੀਂ ਵੀ ਆਪਣੇ ਜੀਵਨ ਵਿੱਚ ਕਰਨਾ ਹੈ। ਅਸੀਂ ਆਪਸ ਵਿੱਚ ਮੇਲ ਕਰਨਾ ਹੈ। ਜੋ ਪਰਮੇਸ਼ਰ ਤੋਂ ਦੂਰ ਹਨ, ਉਸ ਨੂੰ ਪਰਮੇਸ਼ਰ ਕੋਲ ਲੈ ਕੇ ਆਉਣਾ ਹੈ, ਤਾਂ ਕਿ ਉਹਨਾਂ ਦਾ ਮੇਲ ਵੀ ਪਰਮੇਸ਼ਰ ਨਾਲ ਹੋ ਸਕੇ। ਜਿਸ ਤਰ੍ਹਾਂ ਅਸੀਂ ਕਰਦੇ ਹਾਂ ਤਾਂ ਪਰਮੇਸ਼ਰ ਦੇ ਪੁੱਤਰ ਅਖਵਾਉਂਦੇ ਹਾਂ। ਅੱਗੇ ਅਸੀਂ ਵਚਨ 'ਚ ਦੇਖਦੇ ਹਾਂ, ਜੋ ਧਰਮ ਦੇ ਕਾਰਨ ਸਤਾਏ ਜਾਂਦੇ ਹਨ, ਉਹ ਪਰਮੇਸ਼ਰ ਦੇ ਪੁੱਤਰ ਅਖਵਾਉਣਗੇ। ਜੋ ਇਸ ਸੰਸਾਰ ਵਿੱਚ ਸਹੀ ਜੀਵਨ ਜਿਉਣਾ ਚਾਹੁੰਦੇ ਹਨ, ਅਗਰ ਉਹ ਸੱਚਾਈ ਖਰਾਈ ਨਾਲ ਚੱਲਦਾ ਹੈ, ਉਸ ਨੂੰ ਇਸ ਸੰਸਾਰ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ। ਜਦੋਂ ਅਸੀਂ ਇਸ ਸੰਸਾਰ ਦੇ ਅਨੁਸਾਰ ਜੀਵਨ ਨਹੀਂ ਗੁਜ਼ਾਰਦੇ, ਇਹ ਸੰਸਾਰ ਸਾਡਾ ਵਿਰੋਧ ਜ਼ਰੂਰ ਕਰੇਗਾ। ਸਹੀ ਜੀਵਨ ਦੇ ਕਾਰਨ ਸਤਾਏ ਜਾ ਰਹੇ ਹਾਂ ਤਾਂ ਇਹ ਸਾਡੀ ਆਸ਼ੀਸ਼ ਹੈ, ਕਿਉਂਕਿ ਸਵਰਗ ਦਾ ਰਾਜ ਸਾਡਾ ਹੈ।
ਅੰਤ ਵਿੱਚ ਧੰਨ ਹੈ ਤੂੰ, ਮਨੁੱਖ ਮੇਰੇ ਕਾਰਨ ਤੇਰੀ ਨਿੰਦਾ ਕਰੇ, ਝੂਠ ਬੋਲ ਬੋਲ ਕੇ ਤੁਹਾਡੇ ਵਿਰੁੱਧ ਬੁਰੀਆਂ ਗੱਲਾਂ ਕਰਨ। ਉਸ ਸਮੇਂ ਆਨੰਦ ਅਤੇ ਮਗਨ ਹੋ, ਤੁਹਾਡੇ ਲਈ ਸਵਰਗ ਵਿੱਚ ਵੱਡਾ ਫਲ ਹੈ। ਪ੍ਰਭੂ ਉੱਤੇ ਵਿਸ਼ਵਾਸ ਕਰੋਗੇ, ਪ੍ਰਭੂ ਵਰਗਾ ਜੀਵਨ ਜੀਓਗੇ, ਓਨਾ ਹੀ ਸਤਾਏ ਜਾਓਗੇ। ਪ੍ਰਭੂ ਦੇ ਉੱਪਰ ਵਿਸ਼ਵਾਸ ਕਰਨ ਦੇ ਕਾਰਨ ਲੋਕ ਨਫ਼ਰਤ ਕਰਨਗੇ, ਸਾਨੂੰ ਸਤਾਉਣਗੇ, ਸਾਡੀਆਂ ਬੁਰਾਈਆਂ ਕਰਨਗੇ, ਬਦਨਾਮੀ ਕਰਨਗੇ। ਪ੍ਰਭੂ ਉੱਤੇ ਵਿਸ਼ਵਾਸ ਕਰਨ ਦੇ ਕਾਰਨ ਸਾਨੂੰ ਆਪਣੀ ਜਾਨ ਵੀ ਦੇਣੀ ਪਵੇਗੀ। ਅਸੀਂ ਇਹਨਾਂ ਗੱਲਾਂ ਤੋਂ ਘਬਰਾਉਣਾ ਨਹੀਂ। ਪ੍ਰਭੂ ਪਿੱਛੇ ਚੱਲੋਗੇ ਤਾਂ ਤੁਹਾਨੂੰ ਆਪਣੇ ਪ੍ਰਾਣ ਵੀ ਗਵਾਉਣੇ ਪੈਣਗੇ, ਤਾਂ ਸਵਰਗ ਵਿੱਚ ਵੱਡਾ ਆਨੰਦ ਹੈ। ਅਗਰ ਤੁਸੀਂ ਪ੍ਰਭੂ ਦੀ ਤਰ੍ਹਾਂ ਜੀਵਨ ਗੁਜ਼ਾਰਦੇ ਹੋ ਤਾਂ ਤੁਹਾਨੂੰ ਪ੍ਰਭੂ ਦੀ ਤਰ੍ਹਾਂ ਬਦਨਾਮੀ, ਨਿੰਦਾ, ਸਤਾਓ ਸਹਿਣ ਲਈ ਹਮੇਸ਼ਾ ਤਿਆਰ ਰਹਿਣਾ ਹੈ। ਪ੍ਰਭੂ ਦੇ ਕਾਰਨ ਸਾਡੇ ਨਾਲ ਲੋਕ ਨਫ਼ਰਤ ਕਰਨਗੇ, ਕਿਉਂਕਿ ਲੋਕਾਂ ਨੇ ਵੀ ਪ੍ਰਭੂ ਨਾਲ ਨਫ਼ਰਤ ਕੀਤੀ। ਤੁਸੀਂ ਖੁਸ਼ ਹੋਵੋ, ਤੁਹਾਡੇ ਲਈ ਸਵਰਗ ਵਿੱਚ ਵੱਡਾ ਫਲ ਰੱਖਿਆ ਹੋਇਆ ਹੈ। ਆਮੀਨ।